WhatsApp ਤੇ ਆਈ ਇੱਕ ਕਾਲ ਨੂੰ ਚੁੱਕਣਾ ਇੱਕ ਮਹਿਲਾ ਨੂੰ ਇੰਨਾ ਮਹਿੰਗਾ ਪੈ ਗਿਆ ਹੈ ਕਿ ਉਸ ਦੀ ਸਾਰੀ ਜ਼ਿੰਦਗੀ ਦੀ ਕਮਾਈ ਠੱਗੀ ਗਈ ਹੈ। ਤਾਂ Rajpura ਦੇ ਵਿੱਚ ਇੱਕ ਰਿਟਾਇਰ ਅਧਿਆਪਕਾ ਦੇ ਕੋਲੋਂ ਸਾਈਬਰ ਠੱਗੀ ਹੋਈ ਹੈ। ਡਿਜੀਟਲ ਅਰੈਸਟ ਕਰਕੇ ਇਸ ਮਹਿਲਾ ਦੇ ਕੋਲੋਂ 74 ਲੱਖ ਰੁਪਏ ਠੱਗੇ ਗਏ ਨੇ। ਤਾਂ ਇੱਕ ਮਹੀਨਾ ਇਸ ਨੂੰ ਡਰਾਇਆ ਗਿਆ, ਇਸ ਨੂੰ ਡਿਜੀਟਲ ਅਰੈਸਟ ਰੱਖਿਆ ਗਿਆ ਅਤੇ ਵੱਖ-ਵੱਖ ਖਾਤਿਆਂ ਦੇ ਵਿੱਚ ਇਸ ਦੇ ਕੋਲੋਂ ਪੈਸੇ ਜਮ੍ਹਾਂ ਕਰਵਾਏ ਗਏ। ਤਾਂ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਅਣਪਛਾਤਿਆਂ ਖਿਲਾਫ FIR ਦਰਜ ਕੀਤੀ ਗਈ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Rajpura ਦੀ ਸੇਵਾ ਮੁਕਤ ਅਧਿਆਪਕਾ ਨੂੰ ਹਵਾਲਾ ਰਾਸ਼ੀ ਦੇ ਮਾਮਲੇ ਵਿੱਚ ਸ਼ਾਮਲ ਹੋਣ ਦੀ ਗੱਲ ਕਹਿ ਕੇ ਡਿਜੀਟਲ ਅਰੈਸਟ ਦੀ ਧਮਕੀ ਦਿੱਤੀ ਗਈ ਅਤੇ 74,60,188 ਰੁਪਏ ਦੀ ਠੱਗੀ ਆ ਜਿਹੜੀ ਉਹ ਮਾਰੀ ਗਈ। ਤਾਂ ਇਸ ਮਾਮਲੇ ਦੇ ਵਿੱਚ ਪੀੜਤਾ ਨੂੰ ਇੱਕ ਮਹੀਨੇ ਦੇ ਕਰੀਬ ਡਿਜੀਟਲ ਅਰੈਸਟ ਵਿੱਚ ਰੱਖਿਆ ਗਿਆ। ਤਾਂ ਸਾਈਬਰ ਥਾਣਾ ਪੁਲਿਸ ਨੇ ਗੁਰਸ਼ਰਨ ਕੌਰ ਦੀ ਸ਼ਿਕਾਇਤ ਤੇ ਅਣਪਛਾਤਿਆਂ ਖਿਲਾਫ ਮਾਮਲਾ ਦਰਜ ਕੀਤਾ ਏ। ਗੁਰਸ਼ਰਨ ਕੌਰ ਨੇ ਦੱਸਿਆ ਕਿ ਉਸ ਨੂੰ ਚਾਰ ਵੱਖ-ਵੱਖ ਨੰਬਰਾਂ ਤੋਂ WhatsApp ਤੇ ਫੋਨ ਆਏ। ਫੋਨ ਕਰਨ ਵਾਲੇ ਨੇ ਖੁਦ ਨੂੰ ਸੁਪਰੀਮ ਕੋਰਟ, CBI ਅਤੇ ਇਨਫੋਰਸਮੈਂਟ ਡਾਇਰੈਕਟੋਰੇਟ ਯਾਨੀ ਕਿ ED ਦੇ ਅਧਿਕਾਰੀ ਦੱਸ ਕੇ ਡਿਜੀਟਲ ਅਰੈਸਟ ਦੀ ਧਮਕੀ ਦਿੱਤੀ ਅਤੇ ਇਸ ਦੇ ਨਾਲ ਹੀ ਉਹਨਾਂ ਨੇ ਫਰਜ਼ੀ ਦਸਤਾਵੇਜ਼ ਭੇਜੇ, ਜਿਨ੍ਹਾਂ ਤੇ ਇਹਨਾਂ ਏਜੰਸੀਆਂ ਦੀ ਮੋਹਰ ਅਤੇ ਲੈਟਰ ਹੈੱਡ ਲੱਗੇ ਹੋਏ ਸਨ। ਤਾਂ ਮੁਲਜ਼ਮਾਂ ਨੇ ਗੁਰਸ਼ਰਨ ਕੌਰ ਨੂੰ ਕਿਹਾ ਕਿ ਉਹਨਾਂ ਦੇ ਖਾਤੇ ਹਵਾਲਾ ਰਾਸ਼ੀ ਲਈ ਵਰਤੇ ਗਏ ਹਨ, ਇਸ ਲਈ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਠੱਗਾਂ ਨੇ 24 ਅਪ੍ਰੈਲ ਤੋਂ 26 ਮਈ ਦੇ ਵਿਚਕਾਰ ਪੀੜਤਾ ਕੋਲੋਂ 74,60,188 ਰੁਪਏ ਵੱਖ-ਵੱਖ ਬੈਂਕ ਖਾਤਿਆਂ ਵਿੱਚ ਜਮ੍ਹਾਂ ਕਰਵਾ ਲਏ ਅਤੇ ਕਾਫੀ ਦਿਨਾਂ ਤੱਕ ਇਹ ਸਿਲਸਿਲਾ ਚੱਲਣ ਤੋਂ ਬਾਅਦ ਗੁਰਸ਼ਰਨ ਕੌਰ ਨੂੰ ਪਤਾ ਲੱਗਿਆ ਕਿ ਉਸ ਦੇ ਨਾਲ ਠੱਗੀ ਹੋਈ ਹੈ ਅਤੇ ਉਸ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ। ਤਾਂ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਕਾਰਵਾਈ ਕੀਤੀ ਜਾ ਰਹੀ ਹੈ। SP cyber crime Aswant Singh ਨੇ ਕਿਹਾ ਕਿ ਡਿਜੀਟਲ ਅਰੈਸਟ ਨਾਂ ਦਾ ਕੋਈ ਕਾਨੂੰਨ ਨਹੀਂ ਹੈ। ਉਹਨਾਂ ਨੇ ਜਨਤਾ ਨੂੰ ਅਪੀਲ ਕੀਤੀ ਹੈ ਕਿ ਕਦੇ ਵੀ ਕੋਈ ਵਿਅਕਤੀ ਫੋਨ ਕਰਕੇ ਜ਼ਿਆਦਾ ਲਾਭ ਦਾ ਝਾਂਸਾ ਦੇ ਕੇ ਇਨਵੈਸਟਮੈਂਟ ਕਰਨ ਲਈ ਕਹਿੰਦਾ ਹੈ ਜਾਂ ਖੁਦ ਨੂੰ ਅਧਿਕਾਰੀ ਦੱਸ ਕੇ ਡਿਜੀਟਲ ਅਰੈਸਟ ਬਾਰੇ ਕਹਿੰਦਾ ਹੈ, ਤਾਂ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ ਜਾਵੇ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਵੱਡੇ ਮਾਮਲੇ ਦੇ ਵਿੱਚ ਕੀ ਕਾਰਵਾਈ ਹੁੰਦੀ ਹੈ।